ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh. ਪੱਚੀਵੇਂ ਭਾਗ ਵਿੱਚ ਸੁਣੋ ਪ੍ਰਿਥੀਪਾਲ ਸਿੰਘ ਰੰਧਾਵਾ ਦਾ ਕਤਲ, ਜੁਲਾਈ ਉੱਨੀ ਸੌ ਉਣਾਸੀ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਠਾਰਾਂ ਜੁਲਾਈ ਉੱਨੀ ਸੌ ਉਣਾਸੀ ਦੀ ਰਾਤ ਨੂੰ ਮੈਂ Punjab students union P S U ਦੇ ਪਹਿਲੀ ਕਤਾਰ ਦੇ ਆਗੂਆਂ ਨਾਲ ਮੀਟਿੰਗ ਰੱਖੀ ਹੋਈ ਸੀ, ਜਿਸ ਵਿੱਚ ਪ੍ਰਿਥੀਪਾਲ ਸਿੰਘ ਰੰਧਾਵਾ ਤੋਂ ਇਲਾਵਾ ਨਰਿੰਦਰ ਚਾਹਲ, ਜਸਪਾਲ ਜੱਸੀ ਤੇ ਹਰਵਿੰਦਰ Singh ਭੱਟੀ ਆਦਿ ਨੇ ਸ਼ਾਮਲ ਹੋਣਾ ਸੀ। ਪ੍ਰਚਲਿਤ ਕਮਿਊਨਿਸਟ ਪਰੰਪਰਾ ਅਨੁਸਾਰ ਪਾਰਟੀ ਦੇ ਮੈਂਬਰਾਂ ਨੂੰ ਸਿਲਸਿਲੇਵਾਰ ਢੰਗ ਨਾਲ ਮਾਰਕਸਵਾਦੀ ਫਲਸਫੇ ਤੇ ਸਿਧਾਂਤਾਂ ਬਾਰੇ ਗਿਆਨ ਦਿੱਤਾ ਜਾਂਦਾ ਹੈ। ਉਸ ਸਮੇਂ ਵਿਦਿਆਰਥੀ ਜਥੇਬੰਦੀ ਦੇ ਚੋਟੀ ਦੇ ਆਗੂਆਂ ਨੂੰ ਇਹ ਗਿਆਨ ਦੇਣ ਦੀ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਸੀ। ਅਠਾਰਾਂ ਜੁਲਾਈ ਦੀ ਰਾਤ ਨੂੰ ਮੈਂ ਮਾਰਕਸਵਾਦੀ ਫਲਸਫੇ ਬਾਰੇ ਮਾਓ ਜ਼ੇ ਤੁੰਗ ਵੱਲੋਂ ਲਿਖੇ ਚਾਰ ਲੇਖਾਂ ਦੀ ਵਿਆਖਿਆ ਕਰਨੀ ਸੀ। ਉਸ ਵੇਲੇ ਤੱਕ ਪ੍ਰਿਥੀਪਾਲ ਰੰਧਾਵਾ ਦਾ ਵਿਆਹ ਹੋ ਚੁੱਕਾ ਸੀ ਅਤੇ ਉਸ ਦਾ ਸਹੁਰਾ ਘਰ ਲੁਧਿਆਣੇ ਦੇ ਸ਼ਹਿਰ ਦੇ ਜਵਾਹਰ ਨਗਰ ਮੁਹੱਲੇ ਵਿੱਚ ਹੀ ਸੀ। ਉਹਨੀਂ ਦਿਨੀਂ ਉਹ ਆਪਣੇ ਸਹੁਰੇ ਪਰਿਵਾਰ ਨਾਲ ਹੀ ਰਹਿ ਰਿਹਾ ਸੀ। ਅਠਾਰਾਂ ਜੁਲਾਈ ਦੀ ਸ਼ਾਮ ਨੂੰ ਮੈਂ ਉਸ ਦੇ ਸਹੁਰੇ ਘਰ ਜਾ ਕੇ ਉਸ ਨੂੰ ਮੀਟਿੰਗ ਦੀ ਜਗ੍ਹਾ ਤੇ ਸਮੇਂ ਬਾਰੇ ਦੱਸਿਆ ਸੀ ਅਤੇ ਸਮੇਂ ਸਿਰ ਪਹੁੰਚਣ ਦੀ ਤਾਕੀਦ ਕੀਤੀ ਸੀ। ਮੀਟਿੰਗ ਸੁਨੇਤ ਪਿੰਡ ਵਿੱਚ ਮਨਮੋਹਨ Singh, ਜਿਸ ਨੂੰ ਸਾਰੇ ਮੋਹਨ ਦੇ ਨਾਮ ਨਾਲ ਹੀ ਬੁਲਾਉਂਦੇ ਸਨ, ਦੇ ਘਰ ਰੱਖੀ ਹੋਈ ਸੀ। ਉਹਨਾਂ ਦਿਨਾਂ ਵਿੱਚ ਮਨਮੋਹਨ Singh ਦਾ ਘਰ ਸਾਡੀ ਪੱਕੀ ਠਾਹਰ ਸੀ। ਮਨਮੋਹਨ ਆਪ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਵਿੱਚ ਵੈਟਰਨਰੀ ਫਾਰਮਾਸਿਸਟ ਸੀ। ਮਿੱਥੇ ਹੋਏ ਪ੍ਰੋਗਰਾਮ ਮੁਤਾਬਕ ਰਾਤ ਨੂੰ ਬਾਕੀ ਤਿੰਨੋਂ ਜਣੇ ਤਾਂ ਸਮੇਂ ਸਿਰ ਪਹੁੰਚ ਗਏ, ਪਰ ਪ੍ਰਿਥੀਪਾਲ ਰੰਧਾਵਾ ਮਿੱਥੇ ਸਮੇਂ ਤੇ ਨਹੀਂ ਪਹੁੰਚਿਆ ਸੀ। ਉਸ ਨੂੰ ਸੁਨੇਹਾ ਮਿਲਣ ਬਾਰੇ ਕੋਈ ਸ਼ੱਕ ਸ਼ੁਬਾ ਨਹੀਂ ਸੀ, ਕਿਉਂਕਿ ਸੁਨੇਹਾ ਖੁਦ ਮੈਂ ਆਪ ਦਿੱਤਾ ਸੀ। ਜਦ ਕਾਫੀ ਸਮਾਂ ਲੰਘ ਗਿਆ ਤਾਂ ਅਸੀਂ ਉਸ ਦੀ ਹੋਰ ਉਡੀਕ ਕਰਨੀ ਮੁਨਾਸਬ ਨਾ ਸਮਝੀ ਅਤੇ ਮੈਂ ਹਾਜ਼ਰ ਮੈਂਬਰਾਂ ਨਾਲ ਗੱਲਬਾਤ ਸ਼ੁਰੂ ਕਰ ਦਿੱਤੀ ਸੀ। ਅਸੀਂ ਸੋਚਿਆ ਸੀ ਪ੍ਰਿਥੀਪਾਲ ਨੂੰ ਕੋਈ ਅੜਿੱਕਾ ਲੱਗ ਗਿਆ ਹੋਣਾ, ਕੋਈ ਮੰਦ ਹੋਣੀ ਵਾਪਰਨ ਦਾ ਖਿਆਲ ਕਿਸੇ ਦੀ ਵੀ ਜ਼ਿਹਨ ਵਿੱਚ ਨਹੀਂ ਸੀ ਆਇਆ। ਸਾਨੂੰ ਗੱਲਬਾਤ ਕਰਦਿਆਂ ਤਕਰੀਬਨ ਅੱਧੀ ਰਾਤ ਹੋ ਗਈ ਸੀ, ਜਦੋਂ ਅਚਾਨਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇੱਕ ਵਿਦਿਆਰਥੀ ਨੇ ਆ ਕੇ ਸਾਨੂੰ ਇਹ ਦਿਲ ਝੰਜੋੜੂ ਖਬਰ ਦਿੱਤੀ ਕਿ ਪ੍ਰਿਥੀਪਾਲ ਰੰਧਾਵਾ ਨੂੰ ਯੂਨੀਵਰਸਿਟੀ ਦੇ ਹੀ ਕੁਝ ਗੁੰਡੇ ਉਸ ਦੇ ਸਹੁਰੇ ਪਰਿਵਾਰ ਦੇ ਘਰੋਂ ਜ਼ਬਰਦਸਤੀ ਚੁੱਕ ਕੇ ਕਾਰ ਵਿੱਚ ਸੁੱਟ ਕੇ ਲੈ ਗਏ ਸਨ। ਬਾਅਦ ਵਿੱਚ ਪਤਾ ਚੱਲਿਆ ਕਿ ਪ੍ਰਿਥੀਪਾਲ ਰੰਧਾਵਾ ਮੀਟਿੰਗ ਲਈ ਤੁਰਨ ਤੋਂ ਪਹਿਲਾਂ ਆਪਣੇ ਸਹੁਰੇ ਦੇ ਕਲੀਨਿਕ ਵਿੱਚ ਬੈਠਾ ਦੁੱਧ ਪੀ ਰਿਹਾ ਸੀ।
ਜਦੋਂ ਅਚਾਨਕ ਹੀ ਉਸ ਨੂੰ ਕੁਝ ਵਿਅਕਤੀਆਂ ਨੇ ਚੁੱਕ ਕੇ ਕਾਰ ਵਿੱਚ ਸੁੱਟ ਲਿਆ ਸੀ। ਖਬਰ ਸੁਣਦਿਆਂ ਹੀ ਸਾਰਿਆਂ ਨੂੰ ਇੱਕਦਮ ਫਿਕਰ ਪੈ ਗਿਆ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਯੂਨੀਵਰਸਿਟੀ ਵਿੱਚ ਪੀ ਐਸ ਯੂ ਦੇ ਆਗੂਆਂ ਦੀ ਵਿਰੋਧੀ ਧੜੇ ਦੇ ਵਿਦਿਆਰਥੀਆਂ ਨਾਲ ਲੜਾਈ ਹੋ ਗਈ ਸੀ, ਜਿਸ ਦੌਰਾਨ ਬੇਅੰਤ Singh ਸੰਮਾਵਾਲੀ ਨਾਂ ਦੇ ਇੱਕ ਗੁੰਡੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਸੀ। ਉਸੇ ਰੰਜਿਸ਼ ਵਿੱਚੋਂ ਹੀ ਉਹਨਾਂ ਬੰਦਿਆਂ ਨੇ ਪ੍ਰਿਥੀਪਾਲ Singh ਉੱਤੇ ਮੋੜਵਾਂ ਵਾਰ ਕੀਤਾ ਸੀ। ਉਸ ਵੇਲੇ ਕਾਲਜਾਂ, ਯੂਨੀਵਰਸਿਟੀਆਂ ਵਿੱਚ ਅਜਿਹੀਆਂ ਲੜਾਈਆਂ ਆਮ ਘਟਨਾ ਬਣ ਗਈਆਂ ਸਨ ਅਤੇ ਪੀ ਐਸ ਯੂ ਵਿੱਚ ਆਪਣੇ ਵਿਰੋਧੀਆਂ ਨੂੰ ਗੁੰਡੇ ਕਹਿ ਕੇ ਭੰਡਣ ਦਾ ਆਮ ਰਿਵਾਜ ਪ੍ਰਚਲਿਤ ਹੋ ਗਿਆ ਸੀ। ਇਸ ਨਾਲ ਸਧਾਰਨ ਵਿਰੋਧ ਛੇਤੀ ਹੀ ਦੁਸ਼ਮਣੀ ਦਾ ਰੂਪ ਧਾਰਨ ਕਰ ਲੈਂਦੇ ਸਨ। ਸੋ ਇਹ ਉਸੇ ਤਰ੍ਹਾਂ ਦੀ ਹੀ ਘਟਨਾ ਸੀ। ਖਬਰ ਮਿਲਦਿਆਂ ਹੀ ਅਸੀਂ ਮੀਟਿੰਗ ਉੱਥੇ ਹੀ ਰੋਕ ਦਿੱਤੀ ਸੀ ਅਤੇ ਮੇਰੇ ਤੋਂ ਇਲਾਵਾ ਬਾਕੀ ਸਾਰੇ ਉਸੇ ਵੇਲੇ ਯੂਨੀਵਰਸਿਟੀ ਪਹੁੰਚ ਗਏ ਸਨ। ਅਗਵਾਕਾਰਾਂ ਦੀ ਪਛਾਣ ਬਾਰੇ ਕੋਈ ਵੀ ਸ਼ੱਕ ਨਹੀਂ ਰਿਹਾ ਸੀ। ਪੀ ਐਸ ਯੂ ਦੇ ਸਾਰੇ ਆਗੂ ਉਸੇ ਵੇਲੇ ਪ੍ਰਿਥੀਪਾਲ ਸਿੰਘ ਰੰਧਾਵਾ ਦੀ ਭਾਲ ਵਿੱਚ ਜੁਟ ਗਏ ਸਨ। ਇੰਨਾ ਕੁ ਪਤਾ ਚੱਲ ਗਿਆ ਸੀ ਕਿ ਅਗਵਾਕਾਰ ਪਿੰਡ ਨਾਰੰਗਵਾਲ ਦੀ ਦਿਸ਼ਾ ਵਿੱਚ ਚਲੇ ਗਏ ਸਨ। ਅਗਲਾ ਦਿਨ ਚੜ੍ਹਦਿਆਂ ਹੀ ਇਹ ਖਬਰ ਚਾਰੇ ਪਾਸੇ ਫੈਲ ਗਈ ਸੀ ਕਿ ਪ੍ਰਿਥੀਪਾਲ ਸਿੰਘ ਰੰਧਾਵਾ ਨੂੰ ਮਾਰ ਕੇ ਉਸ ਦੀ ਲਾਸ਼ ਪਿੰਡ ਝਾਂਡੇ ਦੇ ਖੇਤਾਂ ਵਿੱਚ ਸੁੱਟ ਦਿੱਤੀ ਗਈ ਸੀ। ਉਸ ਵੇਲੇ ਪ੍ਰਿਥੀਪਾਲ ਸਿੰਘ ਰੰਧਾਵਾ ਪ੍ਰਸਿੱਧੀ ਦੇ ਸਿਖਰ ਉੱਤੇ ਪਹੁੰਚਿਆ ਹੋਇਆ ਸੀ, ਜਿਸ ਕਰਕੇ ਉਸ ਦੇ ਬੇਰਹਿਮੀ ਨਾਲ ਕੀਤੇ ਕਤਲ ਦੇ ਖਿਲਾਫ ਵਿਦਿਆਰਥੀ ਵਰਗ ਵਿੱਚ ਇੱਕਦਮ ਤਿੱਖਾ ਰੋਹ ਫੈਲ ਗਿਆ ਸੀ। ਅਸੀਂ ਆਪ ਬੁਰੀ ਤਰ੍ਹਾਂ ਝੰਜੋੜੇ ਗਏ ਸਾਂ। ਮੈਂ ਦਿਨ ਚੜ੍ਹਦੇ ਨਾਲ ਹੀ ਸਾਡੇ ਦੂਸਰੇ ਸਾਥੀਆਂ ਨੂੰ ਸੁਨੇਹਾ ਦੇਣ ਲਈ ਢੁੱਡੀਕੇ ਪਹੁੰਚ ਗਿਆ ਸੀ। ਉਸ ਵੇਲੇ ਢੁੱਡੀਕੇ ਪਿੰਡ ਸਾਡੀਆਂ ਸਰਗਰਮੀਆਂ ਦਾ ਕੇਂਦਰ ਸੀ ਅਤੇ ਉੱਥੋਂ ਝੱਟ ਬਾਕੀ ਥਾਵਾਂ ਨੂੰ ਸੁਨੇਹੇ ਪਹੁੰਚਾਏ ਜਾ ਸਕਦੇ ਸਨ। ਜਿੱਥੇ-ਜਿੱਥੇ ਸੁਨੇਹਾ ਪਹੁੰਚਦਾ ਗਿਆ, ਉੱਥੇ ਵਿਦਿਆਰਥੀਆਂ ਨੇ ਇੱਕਦਮ ਹੜਤਾਲਾਂ ਕਰਕੇ ਮੁਜ਼ਾਹਰੇ ਕਰਨੇ ਸ਼ੁਰੂ ਕਰ ਦਿੱਤੇ ਸਨ। ਪੰਜਾਬ ਦੇ ਲਗਭਗ ਸਾਰੇ ਇਲਾਕਿਆਂ ਵਿੱਚ ਰੋਹ ਭਰਪੂਰ ਮੁਜ਼ਾਹਰੇ ਹੋਣ ਦੀਆਂ ਖਬਰਾਂ ਅਖਬਾਰਾਂ ਨੇ ਪ੍ਰਮੁੱਖਤਾ ਨਾਲ ਛਾਪੀਆਂ ਸਨ। ਵਿਦਿਆਰਥੀਆਂ ਦੇ ਨਾਲ ਹੀ ਹੋਰਨਾਂ ਵਰਗਾਂ, ਨੌਜਵਾਨਾਂ, ਮੁਲਾਜ਼ਮਾਂ, ਕਿਸਾਨਾਂ ਆਦਿ ਦੀਆਂ ਨਕਸਲੀ ਪੱਖੀ ਜਥੇਬੰਦੀਆਂ ਵੀ ਰੋਹ ਵਿਖਾਵਿਆਂ ਵਿੱਚ ਸ਼ਾਮਲ ਹੋ ਗਈਆਂ ਸਨ। ਉਸ ਵੇਲੇ ਪੰਜਾਬ ਵਿੱਚ ਸਰਦਾਰ ਪ੍ਰਕਾਸ਼ Singh ਬਾਦਲ ਦੀ ਅਗਵਾਈ ਹੇਠ ਜਨਤਾ ਪਾਰਟੀ ਦੀ ਹਕੂਮਤ ਸੀ। ਇਹ ਸਮਝਿਆ ਜਾਂਦਾ ਸੀ ਕਿ ਕਾਤਲਾਂ ਦੀਆਂ ਅੰਗਲੀਆਂ ਸੰਗਲੀਆਂ ਕੁਝ ਅਕਾਲੀ ਆਗੂਆਂ ਤੇ ਸਿੱਖ ਹਸਤੀਆਂ ਨਾਲ ਜੁੜੀਆਂ ਹੋਈਆਂ ਸਨ ਅਤੇ ਸਰਕਾਰ ਕਾਤਲਾਂ ਨੂੰ ਗ੍ਰਿਫਤਾਰ ਕਰਨ ਤੋਂ ਟਾਲਾ ਵੱਟ ਰਹੀ ਸੀ।
ਵਾਧੂ ਗੱਲ ਇਹ ਸੀ ਕਿ ਉਸ ਵਕਤ ਸਰਦਾਰ ਸਿਮਰਨਜੀਤ Singh ਮਾਨ ਫਰੀਦਕੋਟ ਵਿਖੇ ਐਸ ਐਸ ਪੀ ਦੇ ਅਹੁਦੇ 'ਤੇ ਤਾਇਨਾਤ ਸਨ। ਉਹਨਾਂ ਬਾਰੇ ਇਹ ਧਾਰਨਾ ਬਣੀ ਹੋਈ ਸੀ ਕਿ ਉਹ ਹੜਤਾਲਾਂ ਮੁਜ਼ਾਹਰੇ ਕਰਨ ਵਾਲਿਆਂ ਨਾਲ ਬੜੀ ਸਖਤੀ ਤੇ ਕੁਰਖਤੀ ਨਾਲ ਪੇਸ਼ ਆਉਂਦੇ ਸਨ ਅਤੇ ਆਪਣੇ ਚਹੇਤੇ ਪੁਲਿਸ ਅਫਸਰਾਂ ਤੇ ਕਰਿੰਦਿਆਂ ਦੀ ਡਟ ਕੇ ਪੁਸ਼ਤ ਪਨਾਹੀ ਕਰਦੇ ਸਨ। ਇਸ ਕਰਕੇ ਸਾਨੂੰ ਇਹ ਅੰਦੇਸ਼ਾ ਸੀ ਕਿ ਪ੍ਰਿਥੀਪਾਲ ਸਿੰਘ ਰੰਧਾਵਾ ਦੇ ਕਤਲ ਵਿਰੁੱਧ ਗੁੱਸੇ ਨਾਲ ਖੌਲਦੇ ਵਿਦਿਆਰਥੀਆਂ ਨਾਲ ਉਹਨਾਂ ਦਾ ਕਿਸੇ ਵੇਲੇ ਵੀ ਪੰਗਾ ਪੈ ਸਕਦਾ ਸੀ। ਬਾਘੇ ਪੁਰਾਣੇ ਥਾਣੇ ਦਾ ਐਸ ਐਚ ਓ ਹਰਜੀਤ Singh ਗੱਬਰ, ਜਿਸ ਨੇ ਉੱਨੀ ਸੌ ਬਹੱਤਰ ਵਿੱਚ ਨਵਾਂ ਸ਼ਹਿਰ ਵਿਖੇ ਸਾਡੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰਨ ਦਾ ਮਾਰਕਾ ਮਾਰਿਆ ਸੀ ਅਤੇ ਜਿਸ ਨੇ ਸ਼ੋਲੇ ਫਿਲਮ ਦੇ ਮਸ਼ਹੂਰ ਹੋਏ ਗੱਬਰ Singh ਨਾਂ ਦੇ ਗੁੰਡੇ ਤੋਂ ਪ੍ਰੇਰਿਤ ਹੋ ਕੇ ਆਪਣੇ ਆਪ ਨੂੰ ਗੱਬਰ ਕਹਾਉਣਾ ਸ਼ੁਰੂ ਕਰ ਦਿੱਤਾ ਸੀ, ਸਰਦਾਰ ਮਾਨ ਦਾ ਖਾਸ ਵਿਸ਼ਵਾਸ ਪਾਤਰ ਸਮਝਿਆ ਜਾਂਦਾ ਸੀ। ਜਦੋਂ ਰੋਡੇ ਕਾਲਜ ਦੇ ਵਿਦਿਆਰਥੀ ਤੇ ਇਲਾਕੇ ਦੇ ਹੋਰ ਇਨਕਲਾਬੀ ਕਾਰਕੁਨ ਮੁਜ਼ਾਹਰਾ ਕਰਨ ਲਈ ਬਾਘੇ ਪੁਰਾਣੇ ਇਕੱਠੇ ਹੋ ਰਹੇ ਸਨ, ਤਾਂ ਹਰਜੀਤ Singh ਗੱਬਰ ਨੇ ਉਹਨਾਂ ਨੂੰ ਗਾਲਾਂ ਕੱਢ ਕੇ ਤੇ ਡੰਡੇ ਮਾਰ ਕੇ ਖੰਡਾ ਦਿੱਤਾ ਸੀ। ਉਸ ਵਕਤ ਮੈਂ ਤੇ ਮੇਰਾ ਇੱਕ ਹੋਰ ਸਾਥੀ ਮੇਜਰ Singh ਮੌਕੇ ਤੇ ਹਾਜ਼ਰ ਸੀ ਅਤੇ ਵਿਦਿਆਰਥੀਆਂ ਨੂੰ ਅਸੀਂ ਹੀ ਮੁਜ਼ਾਹਰਾ ਕਰਨ ਲਈ ਪ੍ਰੇਰਿਆ ਸੀ। ਪਰ ਜਦੋਂ ਉਹ ਪੁਲਿਸ ਤੋਂ ਡਰ ਕੇ ਭੱਜ ਗਏ ਤਾਂ ਸਾਨੂੰ ਬਹੁਤ ਬੁਰਾ ਲੱਗਿਆ। ਅਸੀਂ ਹਥਿਆਰਬੰਦ ਸੰਘਰਸ਼ ਦੀ ਸ਼ਾਨਾਮੱਤੀ ਵਿਰਾਸਤ ਉੱਤੇ ਫਖਰ ਕਰਨ ਤੇ ਇਸ ਦੀ ਸ਼ਾਨ ਨੂੰ ਸਦਾ ਕਾਇਮ ਰੱਖਣ ਦੇ ਜਜ਼ਬੇ ਨਾਲ ਸਰਸ਼ਾਰ ਸਾਂ, ਜਿਸ ਕਰਕੇ ਸਾਡੇ ਲਈ ਇਹ ਹੇਠੀ ਸਹਿਣ ਕਰਨੀ ਔਖੀ ਸੀ। ਅਸੀਂ ਕੁਝ ਚੋਣਵੇਂ ਵਿਦਿਆਰਥੀਆਂ ਨੂੰ ਮੁੜ ਹੌਸਲਾ ਦੇ ਕੇ ਮੁਜ਼ਾਹਰਾ ਕਰਨ ਲਈ ਤਿਆਰ ਕੀਤਾ ਅਤੇ ਉਹਨਾਂ ਨੂੰ ਪੁਲਿਸ ਤੋਂ ਡਰਨ ਲਈ ਲਾਹਨਤਾਂ ਵੀ ਪਾਈਆਂ। ਅਸੀਂ ਉਹਨਾਂ ਅੰਦਰ ਅਣਖ ਦਾ ਕਣ ਜਗਾਉਣ ਲਈ ਪੂਰਾ ਜ਼ੋਰ ਲਾ ਦਿੱਤਾ ਸੀ। ਸਾਡੇ ਵੱਲੋਂ ਹੌਸਲਾ ਦੇਣ ਨਾਲ ਉਹ ਮੁੜ ਮੁਜ਼ਾਹਰਾ ਕਰਨ ਲਈ ਮੰਨ ਗਏ ਸਨ। ਉਹ ਅਜੇ ਮੋਗਾ ਰੋਡ ਉੱਤੇ ਬਿਜਲੀ ਬੋਰਡ ਦੇ ਦਫ਼ਤਰ ਲਾਗੇ ਇਕੱਠੇ ਹੀ ਹੋ ਰਹੇ ਸਨ ਕਿ ਕਿਸੇ ਨੇ ਇਸ ਦੀ ਇਤਲਾਹ ਗੱਬਰ ਨੂੰ ਦੇ ਦਿੱਤੀ ਸੀ। ਉਹ ਝਟਪਟ ਜੀਪ ਲੈ ਕੇ ਆ ਧਮਕਿਆ ਅਤੇ ਉਸ ਨੂੰ ਦੇਖਦਿਆਂ ਹੀ ਜ਼ਿਆਦਾਤਰ ਵਿਦਿਆਰਥੀ ਮੁੜ ਡਰ ਕੇ ਭੱਜ ਗਏ ਸਨ। ਪਰ ਦੋ ਤਿੰਨ ਆਗੂ ਹੌਸਲਾ ਕਰਕੇ ਖੜ੍ਹੇ ਰਹੇ ਅਤੇ ਉਹਨਾਂ ਨੂੰ ਜੀਪ ਵਿੱਚ ਬਿਠਾ ਕੇ ਥਾਣੇ ਵਿੱਚ ਲੈ ਗਿਆ ਸੀ। ਉੱਥੇ ਜਾ ਕੇ ਉਸ ਨੇ ਉਹਨਾਂ ਨੂੰ ਪੁੱਜ ਕੇ ਜ਼ਲੀਲ ਕੀਤਾ। ਉਹਨਾਂ ਕੋਲੋਂ ਇੱਕ ਦੂਜੇ ਦੇ ਚਪੇੜਾਂ ਵੀ ਮਰਵਾਈਆਂ। ਇਹ ਗੱਲ ਸੁਣ ਕੇ ਅਸੀਂ ਬਹੁਤ ਬੇਚੈਨ ਹੋ ਗਏ ਸੀ। ਅਸੀਂ ਸੋਚਿਆ ਕਿ ਸ਼ਾਂਤਮਈ ਮੁਜ਼ਾਹਰਿਆਂ ਤੇ ਕਾਨਫਰੰਸਾਂ ਨੇ ਲੋਕਾਂ ਦਾ ਮੱਚ ਮਾਰ ਦਿੱਤਾ ਸੀ ਅਤੇ ਉਹਨਾਂ ਦੇ ਲਹੂ ਚੋਂ ਅਣਖ ਦੇ ਕਣ ਸੁੱਕ ਗਏ ਸਨ ਅਤੇ ਇਹ ਕਣ ਹਰੇ ਕਰਨ ਲਈ ਮੁੜ ਲਹੂ ਡੋਲ੍ਹਣਾ ਪੈਣਾ ਹੈ।
ਇਹ ਸੋਚ ਸਾਡੇ ਅੰਦਰ ਘਰ ਕਰ ਗਈ ਸੀ ਅਤੇ ਅਸੀਂ ਇਸ ਨੂੰ ਅਮਲ ਵਿੱਚ ਸਾਕਾਰ ਕਰਨ ਲਈ ਗੰਭੀਰਤਾ ਨਾਲ ਸੋਚਣਾ ਸ਼ੁਰੂ ਕਰ ਦਿੱਤਾ ਸੀ। ਉਸ ਵੇਲੇ ਵਿਦਿਆਰਥੀ ਆਗੂਆਂ ਵਿੱਚੋਂ ਨਰਿੰਦਰ ਚਾਹਲ ਨਾਲ ਸਾਡੀ ਸੁਰ ਪੂਰੀ ਮਿਲਦੀ ਸੀ। ਇਸ ਕਰਕੇ ਅਸੀਂ ਆਪਣੇ ਮਨ ਦੇ ਇਹ ਵਲਵਲੇ ਉਸ ਨਾਲ ਸਾਂਝੇ ਕੀਤੇ। ਉਹ ਝੱਟ ਸਾਡੇ ਨਾਲ ਸਹਿਮਤ ਹੋ ਗਿਆ, ਪਰ ਸਾਡੀ ਜਥੇਬੰਦੀ ਦੇ ਆਗੂ ਪਰ ਸਾਡੀ ਜਥੇਬੰਦੀ ਦੇ ਆਗੂ ਇਸ ਸੋਚ ਨੂੰ ਘਾਤਕ ਮੰਨ ਕੇ ਚੱਲਦੇ ਸਨ। ਉਹ ਆਪਣੇ ਮੂਲ ਖਾਸੇ ਤੇ ਸੁਭਾਅ ਪੱਖੋਂ ਹੀ ਹਥਿਆਰਬੰਦ ਸੰਘਰਸ਼ ਦੇ ਵਿਰੋਧੀ ਤੇ ਸ਼ਾਂਤਮਈ ਸੰਘਰਸ਼ ਦੇ ਉਪਾਸ਼ਕ ਸਨ। ਇਸ ਕਰਕੇ ਅਸੀਂ ਉਹਨਾਂ ਤੋਂ ਚੋਰੀ ਆਪਣੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਅਸੀਂ ਨਰਿੰਦਰ ਚਾਹਲ ਨਾਲ ਸਲਾਹ ਕਰਕੇ ਇਹ ਫੈਸਲਾ ਕਰ ਲਿਆ ਸੀ, ਭਾਵੇਂ ਕੁਝ ਵੀ ਹੋ ਜਾਵੇ, ਬਾਘੇ ਪੁਰਾਣੇ ਦੇ ਥਾਣੇ ਮੂਹਰੇ ਮੁਜ਼ਾਹਰਾ ਜ਼ਰੂਰ ਕਰਨਾ ਹੈ। ਅਸੀਂ ਇਸ ਨੂੰ ਵਕਾਰ ਦਾ ਸਵਾਲ ਬਣਾ ਲਿਆ ਸੀ। ਅਸੀਂ ਇਹ ਯੋਜਨਾ ਬਣਾਈ ਕਿ ਮੋਗੇ ਦੇ ਕਾਲਜਾਂ ਚੋਂ ਸੌ ਡੇਢ ਸੌ ਦੇ ਕਰੀਬ ਨਿਡਰ ਵਿਦਿਆਰਥੀ ਛਾਂਟ ਲਏ ਜਾਣ, ਉਹਨਾਂ ਅੰਦਰ ਜੂਝ ਮਰਨ ਦਾ ਜਜ਼ਬਾ ਭਰਿਆ ਜਾਵੇ ਅਤੇ ਉਹਨਾਂ ਨੂੰ ਡਾਂਗਾਂ ਨਾਲ ਲੈਸ ਹੋ ਕੇ ਬਾਘੇ ਪੁਰਾਣੇ ਮੁਜ਼ਾਹਰਾ ਕਰਨ ਲਈ ਮਾਨਸਿਕ ਤੌਰ ਤੇ ਤਿਆਰ ਕੀਤਾ ਜਾਵੇ। ਅਸੀਂ ਪੰਜਾਬ ਵਿੱਚੋਂ ਅੱਡ-ਅੱਡ ਥਾਵਾਂ ਤੋਂ ਮੁਜ਼ਾਹਰੇ ਦੇ ਅੱਗੇ ਲੱਗਣ ਵਾਲੇ ਦੋ ਦਰਜਨ ਦੇ ਕਰੀਬ ਸਿਰ ਲੱਥ ਤੇ ਹੱਟੇ-ਕੱਟੇ ਨੌਜਵਾਨਾਂ ਦੀ ਚੋਣ ਕੀਤੀ, ਜਿਨ੍ਹਾਂ ਨੇ ਪੁਲਿਸ ਦੀਆਂ ਵਰਦੀਆਂ, ਡਾਂਗਾਂ ਤੇ ਗੋਲੀਆਂ ਦੀ ਪਰਵਾਹ ਨਾ ਕਰਦਿਆਂ ਦ੍ਰਿੜਤਾ ਨਾਲ ਅੱਗੇ ਵਧਣਾ ਜਾਰੀ ਰੱਖਣਾ ਸੀ। ਨਰਿੰਦਰ ਚਾਹਲ ਨੇ ਸਭ ਤੋਂ ਅੱਗੇ ਹੋਣਾ ਸੀ। ਮੈਂ ਤੇ ਮੇਰੇ ਸਾਥੀ ਮੇਜਰ Singh ਨੇ ਪੂਰੇ ਇੰਤਜ਼ਾਮ ਕਰਕੇ ਸਾਰੀ ਹਾਲਤ ਤੇ ਪੂਰੀ ਨਜ਼ਰ ਰੱਖਣੀ ਸੀ ਅਤੇ ਪੁਲਿਸ ਵੱਲੋਂ ਨੌਜਵਾਨਾਂ ਦਾ ਜਾਨੀ ਨੁਕਸਾਨ ਕੀਤੇ ਜਾਣ ਦੀ ਸੂਰਤ ਵਿੱਚ ਅਸੀਂ ਮੌਕੇ ਤੇ ਹੀ ਹਿਸਾਬ ਕਿਤਾਬ ਬਰਾਬਰ ਕਰਨ ਦੀ ਪੂਰੀ ਤਿਆਰੀ ਕੀਤੀ ਹੋਈ ਸੀ। ਸੋ ਇਸ ਪੱਖੋਂ ਦੇਖਿਆਂ ਹਾਲਤ ਕੋਈ ਵੀ ਖਤਰਨਾਕ ਮੋੜ ਲੈ ਸਕਦੀ ਸੀ। ਮਿੱਥੇ ਹੋਏ ਦਿਨ ਤੇ ਨਰਿੰਦਰ ਚਾਹਲ ਨੇ ਵਿਦਿਆਰਥੀਆਂ ਨੂੰ ਮੋਗੇ I T I ਵਿੱਚ ਬੈਠ ਕੇ ਇਕੱਠੇ ਕਰਕੇ ਉਹਨਾਂ ਅੰਦਰ ਪੂਰਾ ਬੀਰ ਰਸੀ ਜਜ਼ਬਾ ਭਰਿਆ। ਉਹਨਾਂ ਵਿਦਿਆਰਥੀਆਂ ਨੇ ਦੋ ਟਰੱਕਾਂ ਉੱਤੇ ਸਵਾਰ ਹੋ ਕੇ ਚੁੱਪ ਚਪੀਤੇ ਬਾਘੇ ਪੁਰਾਣੇ ਪਹੁੰਚਣਾ ਸੀ ਅਤੇ ਕਸਬੇ ਦੇ ਬਾਹਰ-ਬਾਹਰ ਇੱਕ ਥਾਂ ਤੇ ਇਕੱਠੇ ਹੋ ਕੇ ਮੁਜ਼ਾਹਰੇ ਲਈ ਰਵਾਨਾ ਹੋਣਾ ਸੀ। ਮੁਜ਼ਾਹਰੇ ਦੇ ਅੱਗੇ ਲੱਗਣ ਵਾਲੇ ਚੋਣਵੇਂ ਸਿਰਲੱਥ ਨੌਜਵਾਨਾਂ ਨੇ ਇੱਕ ਦੂਸਰੇ ਟਰੱਕ ਰਾਹੀਂ ਪਹੁੰਚਣਾ ਸੀ। ਦੋਵੇਂ ਟਰੱਕ ਮਿੱਥੇ ਸਮੇਂ ਤੇ ਮੰਜ਼ਲ ਲਈ ਰਵਾਨਾ ਹੋ ਗਏ ਸਨ, ਪਰ ਇਤਫਾਕੀਆ ਤੌਰ ਤੇ ਉਸੇ ਵੇਲੇ ਸਰਦਾਰ ਸਿਮਰਨਜੀਤ Singh ਮਾਨ ਆਪਣੀ ਵਿਸ਼ੇਸ਼ ਪੁਲਿਸ ਟੁਕੜੀ ਨਾਲ ਫਰੀਦਕੋਟ ਤੋਂ ਮੋਗੇ ਵੱਲ ਚੱਲ ਪਏ ਅਤੇ ਰਾਹ ਵਿੱਚ ਸਾਡੇ ਸਿਰ ਲੱਥਾਂ ਵਾਲਾ ਟਰੱਕ ਜਦੋਂ ਉਹਨਾਂ ਨਾਲੋਂ ਉਲਟੀ ਦਿਸ਼ਾ ਵਿੱਚ ਉਹਨਾਂ ਦੀ ਜੀਪ ਕੋਲੋਂ ਲੰਘਣ ਲੱਗਾ ਤਾਂ ਸਰਦਾਰ ਮਾਨ ਨੂੰ ਪਤਾ ਨਹੀਂ ਕਿਵੇਂ ਦਾਲ ਵਿੱਚ ਕੁਝ ਕਾਲਾ-ਕਾਲਾ ਦਿਖਿਆ। ਸਰਦਾਰ ਮਾਨ ਦੇ ਕਹਿਣ ਤੇ ਪੁਲਿਸ ਵਾਲਿਆਂ ਨੇ ਟਰੱਕ ਨੂੰ ਰੋਕ ਲਿਆ ਅਤੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਕਿੱਧਰ ਜਾ ਰਹੇ ਹੋ, ਤਾਂ ਉਹਨਾਂ ਨੇ ਆਪਣੇ ਵੱਲੋਂ ਤਾਂ ਆਪਣੀ ਅਸਲੀ ਪਛਾਣ ਲੁਕਾਉਣ ਦੇ ਮੰਤਵ ਨਾਲ ਇਹ ਝੂਠ ਬੋਲ ਦਿੱਤਾ ਸੀ ਕਿ ਅਸੀਂ ਸੀ ਪੀ ਆਈ ਦੇ ਵਰਕਰ ਹਾਂ ਤੇ ਫਰੀਦਕੋਟ ਮੁਜ਼ਾਹਰਾ ਕਰਨ ਚੱਲੇ ਹਾਂ। ਉਹਨਾਂ ਦਾ ਇਹ ਜਵਾਬ ਸੁਣ ਕੇ ਸਰਦਾਰ ਮਾਨ ਨੂੰ ਪਤਾ ਨਹੀਂ ਕੀ ਸੁੱਝੀ ਤੇ ਉਹਨਾਂ ਨੇ ਉਹਨਾਂ ਨੂੰ ਟਰੱਕ ਤੋਂ ਹੇਠਾਂ ਉਤਾਰ ਲਿਆ। ਉਹਨਾਂ ਨੇ ਡਾਂਗਾਂ ਟਰੱਕ ਵਿੱਚ ਲੁਕੋਈਆਂ ਹੋਈਆਂ ਸਨ। ਸਰਦਾਰ ਮਾਨ ਨੇ ਉਹਨਾਂ ਨੂੰ ਹੁਕਮ ਕੀਤਾ ਕਿ ਸਾਰੇ ਨਾਲ ਲੱਗਵੇਂ ਕਣਕ ਦੇ ਖੇਤਾਂ ਵਿੱਚ ਮੂਧੇ ਪੈ ਕੇ ਰੀਂਗਣਾ ਸ਼ੁਰੂ ਕਰੋ। ਉਹਨਾਂ ਦੀ ਬਦਕਿਸਮਤੀ ਨੂੰ ਕਣਕ ਦੇ ਖੇਤ ਨੂੰ ਤਾਜ਼ਾ ਪਾਣੀ ਲਾਇਆ ਹੋਇਆ ਸੀ, ਜਿਸ ਕਰਕੇ ਖੇਤ ਗਿੱਲਾ ਸੀ ਅਤੇ ਜਦੋਂ ਉਹਨਾਂ ਨੂੰ ਖੇਤ ਵਿੱਚ ਮੂਧੇ ਲੇਟ ਜਾਣ ਦਾ ਹੁਕਮ ਹੋਇਆ ਤਾਂ ਉਹ ਚਿੱਕੜ ਨਾਲ ਲਿਬੜ ਗਏ, ਪਰ ਉਹਨਾਂ ਨੇ ਡਰਦੇ ਮਾਰੇ ਅੱਗੋਂ ਕੋਈ ਉਜ਼ਰ ਨਾ ਕੀਤਾ। ਕੁਝ ਚਿਰ ਬਾਅਦ ਸਰਦਾਰ ਮਾਨ ਨੇ ਉਹਨਾਂ ਨੂੰ ਟਰੱਕ ਵਿੱਚ ਬੈਠ ਕੇ ਫੌਰਨ ਵਾਪਸ ਚਲੇ ਜਾਣ ਦਾ ਹੁਕਮ ਦੇ ਦਿੱਤਾ। ਸੋ ਉਹ ਲਿਬੜੇ ਤਿਬੜੇ ਟਰੱਕ ਵਿੱਚ ਬੈਠ ਕੇ ਵਾਪਸ ਚਲੇ ਗਏ। ਪਰ ਦੂਸਰਾ ਟਰੱਕ, ਜਿਸ ਵਿੱਚ ਨਰਿੰਦਰ ਚਾਹਲ ਦੇ ਨਾਲ ਮੋਗੇ ਦੇ ਵਿਦਿਆਰਥੀ ਸਨ, ਮਿੱਥੇ ਸਮੇਂ ਤੇ ਬਾਘੇ ਪੁਰਾਣੇ ਪਹੁੰਚ ਗਿਆ ਸੀ। ਉਹ ਲੰਮਾ ਚਿਰ ਚੋਣਵੇਂ ਸੂਰਮਿਆਂ ਵਾਲੇ ਟਰੱਕ ਦਾ ਇੰਤਜ਼ਾਰ ਕਰਦੇ ਰਹੇ, ਪਰ ਜਦੋਂ ਘੰਟੇ ਡੇਢ ਘੰਟੇ ਪਿੱਛੋਂ ਉਹਨਾਂ ਨੂੰ ਉਸ ਟਰੱਕ ਨਾਲ ਬੀਤੀ ਮੰਦ ਹੋਣੀ ਦਾ ਪਤਾ ਲੱਗਾ ਤਾਂ ਉਹ ਟੁੱਟੇ ਹੋਏ ਦਿਲਾਂ ਨਾਲ ਮੋਗੇ ਨੂੰ ਮੁੜਨ ਲਈ ਮਜਬੂਰ ਹੋ ਗਏ ਸਨ। ਜਦੋਂ ਇਸ ਸਾਰੇ ਘਟਨਾਕ੍ਰਮ ਦਾ ਸਾਨੂੰ ਪਤਾ ਚੱਲ ਗਿਆ ਤਾਂ ਅਸੀਂ ਬੁਰੀ ਤਰ੍ਹਾਂ ਝੰਜੋੜੇ ਗਏ ਸੀ। ਜਿਹੜੇ ਬੰਦੇ ਘਰਾਂ ਤੋਂ ਪੁਲਿਸ ਦੀਆਂ ਗੋਲੀਆਂ ਦਾ ਸਾਹਮਣਾ ਕਰਨ ਲਈ ਤਿਆਰ ਹੋ ਕੇ ਆਉਣ ਦਾ ਦਾਅਵਾ ਕਰਦੇ ਸਨ, ਉਹ ਪੁਲਿਸ ਦਾ ਇੱਕ ਦਬਕਾ ਵੀ ਨਾ ਝੱਲ ਸਕੇ ਅਤੇ ਬੁਜ਼ਦਿਲਾਂ ਵਾਂਗੂ ਖੇਤਾਂ ਵਿੱਚ ਰੀਂਗਣ ਲੱਗ ਪਏ ਸਨ। ਸਾਡੇ ਲਈ ਇਹ ਨਮੋਸ਼ੀ ਬਰਦਾਸ਼ਤ ਕਰ ਸਕਣੀ ਔਖੀ ਹੋ ਗਈ ਸੀ ਕਿ ਅਸੀਂ ਇੰਨੇ ਸਾਲਾਂ ਵਿੱਚ ਇਹੋ ਜਿਹੇ ਇਨਕਲਾਬੀ ਹੀ ਪੈਦਾ ਕੀਤੇ ਸਨ। ਇਹ ਸਵਾਲ ਮੇਰੇ ਜ਼ਿਹਨ ਵਿੱਚ ਛਿਲੱਤਰ ਵਾਂਗੂ ਖੁੱਭ ਰਿਹਾ ਸੀ ਅਤੇ ਸਾਡੀ ਸਮੁੱਚੀ ਰਾਜਨੀਤਿਕ ਸੋਚ ਤੇ ਸਰਗਰਮੀਆਂ ਨੂੰ ਪੜਚੋਲਵੀਂ ਨਜ਼ਰ ਨਾਲ ਦੇਖਣਾ ਸ਼ੁਰੂ ਕਰ ਦਿੱਤਾ ਸੀ। ਪਰ ਉਸ ਵੇਲੇ ਮੈਂ ਇੱਕਦਮ ਕਿਸੇ ਨਿਸ਼ਚਿਤ ਸਿੱਟੇ ਤੇ ਨਹੀਂ ਅੱਪੜ ਸਕਿਆ ਸੀ। ਉਂਝ ਮੇਰੇ ਮਨ ਅੰਦਰ ਸਵਾਲਾਂ ਦਾ ਸਿਲਸਿਲਾ ਜ਼ਰੂਰ ਛਿੜ ਪਿਆ ਸੀ, ਜਿਸ ਦਾ ਅੰਤਮ ਸਿੱਟਾ ਕੁਝ ਸਾਲਾਂ ਬਾਅਦ ਕਮਿਊਨਿਸਟ ਲਹਿਰ ਤੇ ਵਿਚਾਰਧਾਰਾ ਨਾਲੋਂ ਮੁਕੰਮਲ ਤੌਰ ਵਿਛੋੜਾ ਕਰਨ ਵਿੱਚ ਨਿਕਲਿਆ। ਸਾਡੇ ਵਾਂਗੂ ਹੀ ਨਰਿੰਦਰ ਚਾਹਲ ਵੀ ਮਾਨਸਿਕ ਤੌਰ ਤੇ ਝੰਜੋੜਿਆ ਗਿਆ ਸੀ। ਉਹ ਬੇਹੱਦ ਮਾਯੂਸ ਤੇ ਉਦਾਸ ਹੋ ਗਿਆ ਸੀ। ਅਸੀਂ ਉਸ ਨੂੰ ਮਿਲ ਕੇ ਦਿਲਾਸਾ ਦਿੱਤਾ ਅਤੇ ਇਸ ਹਾਰ ਨੂੰ ਜਿੱਤ ਵਿੱਚ ਬਦਲਣ ਦੀ ਦ੍ਰਿੜਤਾ ਪ੍ਰਗਟਾਈ।
ਸਾਨੂੰ ਉਸ ਵੇਲੇ ਸਰਦਾਰ ਸਿਮਰਨਜੀਤ Singh ਮਾਨ ਉੱਤੇ ਬਹੁਤ ਗੁੱਸਾ ਚੜ੍ਹਿਆ। ਉਸ ਵੇਲੇ ਕਮਿਊਨਿਸਟ ਵਿਚਾਰਧਾਰਾ ਦੇ ਮੁਰੀਦ ਹੋਣ ਕਰਕੇ ਸਾਡੇ ਦਿਲਾਂ ਅੰਦਰ ਉਸ ਦੇ ਸਿੱਖੀ ਨਾਲ ਪਿਆਰ ਦੀ ਕੋਈ ਕਦਰ ਨਹੀਂ ਸੀ। ਅਸੀਂ ਉਸ ਨੂੰ ਪੁਲਿਸ ਅਫਸਰ ਵਜੋਂ ਹੀ ਦੇਖਦੇ ਸੀ ਅਤੇ ਇਸ ਆਧਾਰ ਤੇ ਉਸ ਨੂੰ ਤਿੱਖੀ ਨਫ਼ਰਤ ਕਰਦੇ ਸੀ। ਇਸ ਆਧਾਰ ਤੇ ਮੈਂ ਉਸ ਵੇਲੇ ਇੱਕ ਇਸ਼ਤਿਹਾਰ ਲਿਖਿਆ ਸੀ, ਜਿਹੜਾ ਮਲਵਿੰਦਰ Singh ਮਾਲੀ, ਜਿਸ ਨੂੰ ਪ੍ਰਿਥੀਪਾਲ ਰੰਧਾਵਾ ਦੇ ਕਤਲ ਤੋਂ ਬਾਅਦ ਪੀ ਐਸ ਯੂ ਦਾ ਜਨਰਲ ਸਕੱਤਰ ਬਣਾਇਆ ਗਿਆ ਸੀ, ਦੇ ਨਾਂ ਹੇਠ ਪ੍ਰਕਾਸ਼ਿਤ ਹੋਇਆ ਸੀ। ਉਸ ਇਸ਼ਤਿਹਾਰ ਦੀ ਭਾਸ਼ਾ ਗੁਸੈਲੀ ਤੇ ਚੁੱਭਵੀਂ ਸੀ, ਜਿਸ ਕਰਕੇ ਸਰਦਾਰ ਮਾਨ ਨੇ ਮਲਵਿੰਦਰ Singh ਮਾਲੀ ਦੇ ਖਿਲਾਫ ਮੁਕੱਦਮਾ ਠੋਕ ਦਿੱਤਾ ਸੀ। ਮਾਲੀ ਨੂੰ ਕਾਫੀ ਚਿਰ ਤਰੀਕਾਂ ਭੁਗਤਣੀਆਂ ਪਈਆਂ ਸਨ, ਪਰ ਅਖੀਰ ਵਿੱਚ ਉਹ ਮਾਮਲਾ ਖੁਰਦ-ਬੁਰਦ ਹੋ ਗਿਆ ਸੀ। ਅਸੀਂ ਨਰਿੰਦਰ ਚਾਹਲ ਨਾਲ ਸਲਾਹ ਮਸ਼ਵਰਾ ਕਰਕੇ ਮੋਗੇ ਵਿੱਚ ਪੂਰੀ ਤਿਆਰੀ ਨਾਲ ਡਾਂਗਾਂ ਵਾਲੇ ਮੁਜ਼ਾਹਰੇ ਕਰਨ ਦਾ ਤਹੱਈਆ ਕਰ ਲਿਆ ਸੀ। ਨਰਿੰਦਰ ਚਾਹਲ ਨੇ ਇਸ ਨੂੰ ਵਕਾਰ ਦਾ ਮੁੱਦਾ ਬਣਾ ਲਿਆ ਸੀ ਅਤੇ ਇਸ ਵਾਸਤੇ ਪੂਰੀ ਤਨਦੇਹੀ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਨਤੀਜੇ ਵਜੋਂ ਸਭ ਤੋਂ ਪਹਿਲਾਂ ਮੋਗੇ ਵਿੱਚ ਵਿਦਿਆਰਥੀਆਂ ਨੇ ਨਰਿੰਦਰ ਚਾਹਲ ਦੀ ਅਗਵਾਈ ਵਿੱਚ ਡਾਂਗਾਂ ਨਾਲ ਲੈਸ ਹੋ ਕੇ ਵਿਸ਼ਾਲ ਤੇ ਰੋਹ ਭਰਪੂਰ ਮੁਜ਼ਾਹਰਾ ਕੀਤਾ ਅਤੇ ਬਾਅਦ ਵਿੱਚ ਅਜਿਹੇ ਮੁਜ਼ਾਹਰੇ ਹੋਰਨਾਂ ਥਾਵਾਂ ਤੇ ਸੰਗਰੂਰ, ਬਰਨਾਲਾ, ਬਠਿੰਡਾ, ਨਾਭਾ, ਹੁਸ਼ਿਆਰਪੁਰ ਆਦਿ ਆਦਿ ਕੀਤੇ ਗਏ ਸਨ। ਪੁਲਿਸ ਨੇ ਵਿਦਿਆਰਥੀਆਂ ਦੇ ਦ੍ਰਿੜ ਇਰਾਦਿਆਂ ਤੇ ਰੋਹ ਨੂੰ ਦੇਖਦੇ ਹੋਏ ਕਿਸੇ ਵੀ ਜਗ੍ਹਾ ਵਿਦਿਆਰਥੀਆਂ ਨੂੰ ਡੱਕਣ ਦੀ ਜੁਰਤ ਨਹੀਂ ਕੀਤੀ ਸੀ। ਇੰਜ ਅਸੀਂ ਬਾਘੇ ਪੁਰਾਣੇ ਵਿਖੇ ਝੱਲਣੀ ਪਈ ਨਮੋਸ਼ੀ ਦਾ ਪੁਲਿਸ ਤੋਂ ਯੋਗ ਬਦਲਾ ਲੈ ਲਿਆ ਸੀ, ਜਿਸ ਨਾਲ ਸੁਭਾਵਿਕ ਹੀ ਸਾਰਿਆਂ ਦੇ ਹੌਸਲੇ ਮੁੜ ਬੁਲੰਦ ਹੋ ਗਏ ਸਨ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਪੱਚੀਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।